ਸਿੱਖਾਂ ਨੂੰ ਖਤਮ ਕਰਨ ਵਾਸਤੇ, ਸਿੱਖਾਂ ਨੂੰ ਇਹ ਬਾਣੀ ਦੇ ਨਾਲੋਂ ਤੋੜਨ ਵਾਸਤੇ, ਸਿੱਖਾਂ ਨੂੰ ਸਿੱਖੀ ਦੇ ਰਸਤੇ ਦੇ ਵਿੱਚੋਂ ਭਟਕਾਉਣ ਵਾਸਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਬੜਾ ਜ਼ੋਰ ਲਾਇਆ। ਸਰਕਾਰਾਂ ਨੇ ਤਾਂ ਲਾਲਚ ਵੀ ਬੜੇ ਦਿੱਤੇ ਕਿ ਕਿਵੇਂ ਨਾ ਕਿਵੇਂ ਅਸੀਂ ਇਹ ਸਿੱਖਾਂ ਨੂੰ ਇਹ ਬਾਣੀ ਤੇ ਬਾਣੇ ਦੇ ਨਾਲੋਂ ਤੋੜ ਲਈਏ, ਪਰ ਕਿਤੇ ਨਾਲ ਦੀ ਨਾਲ ਅੱਜ ਦੇ ਸਮੇਂ ਦੇ ਨਾਲ ਕੰਪੈਰੀਜ਼ਨ ਕਰਦੇ ਜਾਇਓ। ਕਿਤੇ ਉਹ ਸਮਾਂ ਜਦੋਂ ਗੁਰੂ ਪਿਆਰਿਓ ਸਿੱਖਾਂ ਦੇ ਸਿਰਾਂ ਦੇ ਮੁੱਲ ਵੀ ਪੈ ਰਹੇ ਸਨ। ਕਿਤੇ ਅੱਸੀ ਰੁਪਏ ਜਿਹੜਾ ਸਿੱਖਾਂ ਦਾ ਸਿਰ ਵੱਢ ਕੇ ਨੇਜੇ ਦੇ ਉੱਤੇ ਟੰਗ ਕੇ ਲੈ ਕੇ ਜਾਂਦਾ, ਸਮੇਂ ਦੀ ਸਰਕਾਰ ਉਹਦੀ ਝੋਲੀ ਦੇ ਅੰਦਰ ਅੱਸੀ ਰੁਪਏ ਪਾਉਂਦੀ। ਤੇ ਅੱਜ ਗੁਰੂ ਪਿਆਰਿਓ ਕਿਸੇ ਦੀ ਤਲਵਾਰ ਨਹੀਂ ਰੱਖੀ ਸਾਡੇ ਸਿਰ ਦੇ ਉੱਤੇ। ਪਰ ਅੱਜ ਅਸੀਂ ਸਿੱਖਾਂ ਦੇ ਘਰ ਪੈਦਾ ਹੋ ਕੇ ਵੀ ਇਹ ਸਿੱਖੀ ਨੂੰ ਸਮਝ ਨਹੀਂ ਪਾ ਰਹੇ। ਇਹ ਬੜੇ ਦੁੱਖ ਦੀ ਗੱਲ ਹੈ ਅੱਜ ਸਾਡੇ ਵਾਸਤੇ। ਅੱਜ ਸਿੱਖਾਂ ਦੇ ਘਰ ਦੇ ਵਿੱਚ ਜਨਮ ਲੈ ਕੇ ਅੱਜ ਦੇ ਬੱਚੇ ਨੂੰ, ਅੱਜ ਦੇ ਨੌਜਵਾਨ ਨੂੰ, ਮਾਫ ਕਰਿਓ, ਜਪਜੀ ਸਾਹਿਬ ਦਾ ਪਾਠ ਕਰਨਾ ਬੜਾ ਔਖਾ ਲੱਗਦਾ। ਅੱਜ ਦੇ ਸਾਡੇ ਸਿੱਖ ਦੇ ਬੱਚਿਆਂ ਨੂੰ, ਸਿੱਖਾਂ ਦੇ ਬੱਚਿਆਂ ਨੂੰ ਇਹ ਗੁਰੂ ਦੇ ਉੱਪਰ ਭਰੋਸਾ ਕਰਨਾ ਬੜਾ ਔਖਾ ਲੱਗਦਾ, ਗੁਰੂ ਘਰ ਆਉਣਾ ਬੜਾ ਔਖਾ ਲੱਗਦਾ। ਪਰ ਕਿਤੇ ਆਪਣੇ ਵੱਡੇ ਵਡੇਰਿਆਂ ਦਾ ਇਤਿਹਾਸ ਜਿਹੜਾ ਤੁਸੀਂ ਰੋਜ਼ ਸੁਣਦੇ ਹੋ, ਉਹਨਾਂ ਨੇ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਇਸ ਸਿੱਖੀ ਦੇ ਲਈ, ਆਪਣਾ ਆਪ ਕੁਰਬਾਨ ਕਰ ਦਿੱਤਾ ਉਹਨਾਂ ਨੇ। ਕਿਤੇ ਨਾ ਕਿਤੇ ਉਹਨਾਂ ਦੀ ਦਿੱਤੀ ਹੋਈ ਸਿੱਖਿਆ ਦੇ ਉੱਤੇ ਆਪਾਂ ਚੱਲਣ ਦਾ ਯਤਨ ਕਰੀਏ।